ਪੰਜ ਹਜ਼ਾਰ ਯੂਰੋ ਜੇ ਕਿਸੇ ਨੇ ਕਾਰ ਲੈਣੀ ਆ, ਆਟੋ ਲੈਣੀ ਆ, ਉਹਨੂੰ ਮਾਲੀ ਸਹਾਇਤਾ ਮਿਲ ਸਕਦੀ ਆ। ਤਿੰਨ ਹਜ਼ਾਰ ਯੂਰੋ ਜੇ ਕਿਸੇ ਨੇ ਆਪਣਾ ਮੋਟੋਰੋਲਾ ਲੈਣਾ ਆ ਉਹਨੂੰ, ਤੇ ਦੋ ਹਜ਼ਾਰ ਯੂਰੋ ਜੇ ਕਿਸੇ ਨੇ ਈ ਬਾਈਕ ਲੈਣੀ ਆ ਤੇ ਉਹਨੂੰ ਇਹ ਮਾਲੀ ਸਹਾਇਤਾ ਮਿਲ ਸਕਦੀ ਆ। ਕਿਵੇਂ ਮਿਲੇਗੀ ਤੇ ਕੀ ਕੰਡੀਸ਼ਨਸ ਨੇ, ਕੀ Voraussetzungen ਨੇ ਇਸ ਦੇ ਲਈ? ਡੋਰਟਮੁੰਡ ਦਾ ਜਿਹੜਾ ਜੌਬ ਸੈਂਟਰ ਆ, ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਲੋਕ ਉੱਥੋਂ Bürgergeld ਲੈ ਕੇ ਆਪਣਾ ਗੁਜ਼ਾਰਾ ਕਰਦੇ ਆ, ਜੇ ਉਹ ਲੋਕ ਪੱਕਾ ਕੰਮ ਲੱਭ ਲੈਂਦੇ ਆ, Arbeits ਦਾ ਜਿਹੜਾ unbefristet Arbeitsvertrag ਉਹ ਲੈ ਆਉਂਦੇ ਆ ਕਿਤੋਂ ਜਾ ਕੇ, ਤੇ ਜਿੱਥੇ ਉਹਨਾਂ ਨੇ ਕੰਮ ਤੇ ਜਾਣਾ ਹੈ ਆਪਣੇ ਘਰੋਂ, ਜੇ ਉਹਨਾਂ ਦੇ ਘਰ ਤੋਂ ਲੈ ਕੇ ਉਸ ਕੰਮ ਤੱਕ öffentliche Verkehrsmittel ਜਿਵੇਂ ਬੱਸ, ਟ੍ਰੇਨ ਆਦਿਕ ਹੋ ਗਿਆ, ਜੇ ਇਹਦੀ ਸਰਵਿਸ ਉਹਨਾਂ ਨੂੰ ਨਹੀਂ ਮਿਲਦੀ, ਜਾਂ ਫਿਰ ਜਿੱਥੇ ਉਹਨਾਂ ਨੇ ਕੰਮ ਤੇ ਜਾਣਾ ਹੈ ਆਪਣੇ ਘਰ ਤੋਂ ਉਸ ਰਸਤੇ ਤੇ ਇਹ ਬੱਸ ਟ੍ਰੇਨ ਦੀ ਸਰਵਿਸ ਘੱਟ ਆ ਤੇ ਉਹ ਨਿਰਭਰ ਕਰਦੇ ਆ ਗੱਡੀ ਤੇ ਜਾਂ ਮੋਟੋਰੋਲਾ ਤੇ ਜਾਂ ਫਿਰ ਈ ਬਾਈਕ ਤੇ, ਤੇ ਫਿਰ ਉਹਨਾਂ ਲੋਕਾਂ ਦੀਆਂ ਜਿਹੜੀਆਂ ਇਹ ਰਿਕੁਆਇਰਮੈਂਟਸ ਨੇ ਦੋਵੇਂ, ਇਹ ਜੌਬ ਸੈਂਟਰ ਚੈੱਕ ਕਰੇਗਾ। ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜਾ ਇਹ ਰਕਮ ਪਾਸ ਕਰ ਦਿੱਤੀ ਜਾਏਗੀ। ਤੇ ਜਿਹੜੇ ਕ੍ਰਿਟਿਕਾ ਹੁੰਦੇ ਨੇ, ਦੋ ਪੱਖ ਹੁੰਦੇ ਨੇ ਹਰ ਗੱਲ ਦੇ, ਹਨਾ। ਬਹੁਤ ਸਾਰੇ ਲੋਕ ਕਿਸੇ ਕਾਨੂੰਨ ਦੇ ਹੱਕ 'ਚ ਹੁੰਦੇ ਨੇ, ਬਹੁਤ ਸਾਰੇ ਲੋਕ ਜਿਹੜਾ ਹੈ ਕਾਨੂੰਨ ਦੇ ਖਿਲਾਫ ਹੁੰਦੇ ਨੇ। ਜਿਹੜੇ ਕ੍ਰਿਟਿਕਾ ਆ, ਜਿਹੜੇ ਖਿਲਾਫ ਲੋਕ ਆ, ਉਹ ਕਹਿ ਰਹੇ ਨੇ ਕਿ ਐਦਾਂ ਦਾ ਲੋਕ ਜਿਹੜੇ ਨੇ ਇਸ ਕਾਨੂੰਨ ਦਾ ਮਿਸਯੂਜ਼ ਕਰ ਸਕਦੇ ਆ। ਲੋਕਾਂ ਦਾ ਕੀ ਆ, ਲੋਕ ਤੇ ਕਿਸੇ ਵੀ Arbeitgeber ਯਾਨੀ ਕਿਸੇ ਵੀ ਸ਼ੇਫ ਦੇ ਕੋਲ ਜਾ ਕੇ ਡੀਲ ਕਰ ਸਕਦੇ ਆ ਕਿ ਦੇਖੋ ਜੀ, ਮੈਨੂੰ ਤੂੰ ਹੁਣ Arbeitsvertrag ਖੁੱਲਾ ਦੇ ਦੇ ਤੇ ਮੈਨੂੰ ਕਾਰ ਦੇ ਪੈਸੇ ਮਿਲਣੇ ਆ ਪੰਜ ਹਜ਼ਾਰ ਯੂਰੋ, ਬਾਅਦ ਚ ਮੈਨੂੰ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਮੈਨੂੰ ਤੂੰ Kündigung ਦੇ ਦੇਈਂ ਤੇ ਆਪਾਂ ਇਹ ਪੈਸੇ ਜਿਹੜੇ ਇੱਕ ਵਾਰੀ ਮਿਲ ਜਾਣੇ ਉਹ ਤੇ ਸਾਡੀ ਜੇਬ 'ਚ ਆ ਹੀ ਜਾਣੇ, ਆਪਾਂ ਅੱਧੇ ਅੱਧੇ ਕਰ ਲਾਂਗੇ। ਪਰ ਉੱਥੇ ਹੀ Dortmund ਦਾ ਜੌਬ ਸੈਂਟਰ ਦਾ ਇਹ ਕਹਿਣਾ ਆ ਕਿ ਨਹੀਂ, ਲੋਕ ਇਦਾਂ ਨਹੀਂ ਕਰਨ ਲੱਗੇ, ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਉਤਸ਼ਾਹ, ਇੱਕ Anreiz ਆਏਗੀ ਕੰਮ ਨੂੰ ਲੈ ਕੇ ਤੇ ਲੋਕ ਘਰੋਂ ਨਿਕਲਣਗੇ ਤੇ ਕੰਮਾਂ ਤੇ ਜਾਣਗੇ। ਤੇ ਨਾਲ ਹੀ Dortmund ਦਾ ਜੌਬ ਸੈਂਟਰ ਦਾ ਇਹ ਵੀ ਕਹਿਣਾ ਆ ਕਿ ਬਹੁਤ ਹੀ ਮੁਸ਼ਕਿਲ ਹੁੰਦਾ ਆ ਦੋਵੇਂ ਰਿਕੁਆਇਰਮੈਂਟਾਂ ਪੂਰੀਆਂ ਕਰ ਪਾਣੀਆਂ ਹਰ ਬੰਦੇ ਵਾਸਤੇ, ਜੇ ਕੋਈ ਬੰਦਾ ਇਹ ਜਿਹੜਾ ਆਫਰ ਸਵੀਕਾਰ ਕਰ ਵੀ ਲੈਂਦਾ ਆ, ਕਿਉਂਕਿ ਮੰਨ ਲਓ ਕਿ unbefristet Vertrag ਹਰ ਕੋਈ ਬੰਦਾ ਲਿਆ ਸਕਦਾ ਹੈ, ਜਿੱਦਾਂ ਕ੍ਰਿਟਿਕਾ ਕਹਿ ਰਹੇ ਨੇ ਕਿ ਕੋਈ ਡੀਲ ਕਰ ਲੇਗਾ ਕਿਸੇ Arbeitgeber ਦੇ ਨਾਲ, ਕਿਸੇ ਬੌਸ ਦੇ ਨਾਲ ਜਾ ਕੇ, ਪਰ ਇਹ ਸਾਬਤ ਕਰ ਪਾਣਾ ਕਿ ਜਿੱਥੇ ਉਹ ਬੰਦਾ ਰਹਿੰਦਾ ਆ ਉਸ ਘਰ ਤੋਂ ਜਿੱਥੇ ਉਹਨੇ ਕੰਮ ਤੇ ਜਾਣਾ ਹੈ ਉੱਥੇ ਤੱਕ ਕੋਈ ਬੱਸ ਨਹੀਂ ਜਾਂਦੀ, ਕੋਈ ਟ੍ਰੇਨ ਨਹੀਂ ਜਾਂਦੀ, ਕੋਈ ਆਪਣਾ ਕਨੈਕਸ਼ਨ ਨਹੀਂ ਹੈਗਾ, ਇਹ ਬਹੁਤ ਮੁਸ਼ਕਿਲ ਆ। ਇਹਦੇ ਨਾਲ ਤਾਂ ਜਰਮਨ ਦੀ ਪਬਲਿਕ ਟਰਾਂਸਪੋਰਟ ਤੇ ਵੀ ਸਵਾਲੀਆ ਚਿੰਨ੍ਹ ਲੱਗਦਾ ਆ। ਸੋ ਇਹ ਸਾਰਾ ਕੁਝ ਜਿਹੜਾ ਜੌਬ ਸੈਂਟਰ ਨੇ ਪ੍ਰੂਫ ਕਰਨਾ ਆ, ਚੈੱਕ ਕਰਨਾ ਆ ਬਕਾਇਦਾ, ਤੇ ਫਿਰ ਹੀ ਜਿਹੜਾ ਇਹ ਪੈਸੇ ਪਾਸ ਕਰਨੇ ਹੁੰਦੇ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜਿਹੜੇ ਲੋਕ ਜਰਮਨੀ ਦੇ ਵਿੱਚ ਬੈਠ ਕੇ ਇਦਾਂ ਸੋਸ਼ਲ ਲੈ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ, ਕੀ ਉਹਨਾਂ ਨੂੰ ਇਦਾਂ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ? ਜੇ ਤੁਸੀਂ ਮੈਨੂੰ ਪੁੱਛਦੇ ਹੋ, ਦੇਖੋ ਜੀ, ਆਪਾਂ ਤਾਂ ਹੈਗੇ ਆ ਸਾਰਿਆਂ ਦੇ ਸਾਂਝੇ, ਆਪਾਂ ਨਾ ਤੇ ਕਿਸੇ ਦੇ ਖਿਲਾਫ ਆ ਤੇ ਨਾ ਕਿਸੇ ਦੇ ਹੱਕ 'ਚ ਆ, ਠੀਕ ਹੈ ਜੀ। ਬਾਕੀ ਤੁਸੀਂ ਆਪਣੇ ਕਮੈਂਟ ਜਿਹੜਾ ਆ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਸਕਦੇ ਹੋ। ਮੈਂ ਕੁਝ ਮਾੜਾ ਚੰਗਾ ਬੋਲ ਜਾਣਾ, ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ। ਆਪਾਂ ਮਿਲਦੇ ਹਾਂ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।